ਸਿਮਰ ਸੁਖ ਪਾਵੋ, ਬਾਰ ਬਾਰ ਉਹਨੂੰ ਯਾਦ ਕਰ। ਕਿੱਦਾਂ ਯਾਦ ਕਰੋ? ਆਓ ਯਾਦ ਕਰੀਏ। ਸਤਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ। ਇਹ ਜਿਹੜੀ ਧੁਨ ਹੈ ਨਾ, ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਸਮੇਂ ਤੋਂ ਚੱਲੀ ਆਉਂਦੀ ਹੈ, ਜਦੋਂ ਮਹਾਰਾਜ ਦਾ ਪ੍ਰਕਾਸ਼ ਜਾਂਦਾ ਸੀ ਸੱਚਖੰਡ ਹਰਿਮੰਦਰ ਸਾਹਿਬ। ਐਵੇਂ ਨਹੀਂ ਹੈ, ਅੰਮ੍ਰਿਤ ਵੇਲੇ ਗੁਲਜ਼ਾਰ ਲੱਗਦੀ ਉੱਥੇ। ਤੇ ਸਤਿਗੁਰੂ ਨੇ ਬੜਾ ਸਤਿਕਾਰ ਦਿੱਤਾ ਹੈ ਵਾਹਿਗੁਰੂ ਦੇ ਨਾਮ ਨੂੰ। ਆਪਾਂ ਕਹਿੰਦੇ ਵਾਹਿਗੁਰੂ ਵਾਹਿਗੁਰੂ ਜਪਦੇ ਆ, ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕਹਿੰਦੇ, ਮੈਂ ਨਹੀਂ ਇਕੱਲਾ ਵਾਹਿਗੁਰੂ ਕਹਿੰਦਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਦੋਂ ਵੇਖੋ ਇਹ ਕਲਗੀਧਰ ਪਾਤਸ਼ਾਹ ਨੇ ਸ੍ਰੀ ਵਾਹਿਗੁਰੂ ਜੀ ਜੀ ਲਿਖਿਆ ਨਾਲ ਅਗਲੇ ਬੰਨੇ। ਤੇ ਆਪ ਸ਼ਾਇਦ ਪਤਾ ਹੋਵੇ ਜਾਂ ਨਾ ਪਤਾ ਹੋਵੇ, ਭਾਈ ਬਲਬੀਰ ਸਿੰਘ ਜੀ ਹਜ਼ੂਰੀ ਕੀਰਤੀ ਹੋਏ ਨੇ ਹਰਿਮੰਦਰ ਸਾਹਿਬ, ਹੁਣ ਤਾਂ ਉਹ ਚੜ੍ਹਾਈ ਕਰ ਗਏ। ਉਹ ਕਹਿੰਦੇ ਜਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸਾਹਮਣੇ ਬੈਠਦੇ ਸਨ, ਕੀਰਤਨ ਕਰੀਦਾ ਸੀ ਤੇ ਸ਼ਬਦ ਪੜ੍ਹਦੇ ਹੁੰਦੇ ਸਨ, ਵਾਹਿਗੁਰੂ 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 ਵਾਹੇ ਜੀਓ। ਸ਼ਬਦ ਆਉਂਦਾ ਹੈ, ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਸ਼ਬਦ ਗਾਇਆ ਹੈ ਭੱਟ ਸਾਹਿਬਾਨਾਂ ਨੇ। ਕਹਿੰਦੇ ਜਦੋਂ ਇਹ ਗਾਉਂਦੇ ਸਨ ਵਾਹੇ ਜੀਓ ਸਤਿਕਾਰ ਨਾਲ, ਕਹਿੰਦੇ ਬੜਾ ਪਿਆਰ ਕਰਦੇ ਸਨ, ਬੜਾ ਖੁਸ਼ ਹੁੰਦਾ ਸੀ, ਕਿਉਂਕਿ ਜਿੰਨਾ ਉਹ ਕਿ ਵਾਹਿਗੁਰੂ ਪ੍ਰਮਾਤਮਾ ਦਾ ਨਾਮ ਹੈ ਨਾ, ਵੇਖੋ ਸਾਡਾ ਨਾਮ ਹੈ। ਕਲਗੀਧਰ ਪਾਤਸ਼ਾਹ ਨੇ ਕਿਹਾ, ਜਦੋਂ ਵੀ ਕਿਸੇ ਸਿੰਘ ਜਾਂ ਸਿੰਘਣੀ ਨੂੰ ਬੁਲਾਉਣਾ ਹੈ, ਪੂਰੇ ਨਾਮ ਨਾਲ ਬੋਲ ਬੋਲਣਾ ਬੁਲਾਉਣਾ ਹੈ। ਭਾਈ ਬਲਵਿੰਦਰ ਸਿੰਘ ਜੀ ਏਦਾਂ ਬੁਲਾਉਣਾ, ਇਹ ਨਹੀਂ ਬਲਵਿੰਦਰ ਸਿੰਘ ਇੱਧਰ ਆ ਜਾਂ ਫਲਾਣਾ ਛੋਟੇ ਨਾਮ ਰੱਖੇ ਨੇ, ਏਦਾਂ ਨਹੀਂ ਕਹਿਣਾ। ਕਹਿੰਦੇ ਪੂਰਾ ਨਾਮ ਲੈ ਕੇ ਬੁਲਾਉਣਾ ਹੈ। ਤੇ ਪਰਮਾਤਮਾ ਦਾ ਨਾਮ ਕੀ ਆਪਾਂ ਰੱਖਿਆ? ਵਾਹਿਗੁਰੂ। ਤੇ ਆਪਾਂ ਪਰਮਾਤਮਾ ਨੂੰ ਕਿੱਦਾਂ ਬੁਲਾਉਣੇ? ਵਾਹਿਗੁਰੂ ਵਾਹਿਗੁਰੂ, ਜਿਵੇਂ ਛੋਟੇ ਨੂੰ ਆਵਾਜ਼ ਮਾਰੀਦੀ ਵਾਹਿਗੁਰੂ ਵਾਹਿਗੁਰੂ। ਸਤਿਕਾਰ ਹੈ ਜਿੰਨਾ ਕਰਨਾ, ਉਹ ਵੀ ਠੀਕ ਹੈ, ਗਲਤ ਨਹੀਂ ਹੈ, ਪਰ ਸਤਿਕਾਰ ਹੈ। ਕਲਗੀਧਰ ਪਾਤਸ਼ਾਹ ਨੇ ਦੱਸਿਆ, ਕਹਿੰਦੇ ਇਸ ਕਰਕੇ ਇਹ ਪੁਰਾਣੀ ਧੁਨ ਚੱਲੀ ਆਉਂਦੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਮੇਂ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਤੋਂ ਅੱਗੇ ਸ੍ਰੀ ਲਾਇਆ, ਫਿਰ ਪਿੱਛੇ ਸਾਹਿਬ ਤੇ ਜੀ ਵੀ ਲਾਇਆ ਸਤਿਗੁਰ ਨੇ। ਵੇਖੋ ਕਿੰਨਾ ਸਤਿਕਾਰ ਦਿੱਤਾ ਪਰਮਾਤਮਾ ਦੇ ਨਾਮ ਨੂੰ, ਬੜੀ ਪਿਆਰੀ ਧੁਨ ਹੈ। ਇਸ ਕਰਕੇ ਸਤਿਗੁਰ ਕਹਿੰਦੇ ਹਨ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ ਬਾਰ-ਬਾਰ ਜਪੋ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਜੇ ਬਾਰ-ਬਾਰ ਯਾਦ ਕਰੋਗੇ ਨਾ, ਪ੍ਰਮਾਤਮਾ ਨੂੰ ਯਾਦ ਕਰੋਗੇ, ਵਾਹਿਗੁਰੂ ਜੀ ਵਾਹਿਗੁਰੂ ਜੀ ਜਪੋਗੇ, ਕਹਿੰਦੇ ਸੁੱਖ ਤੁਹਾਡੀ ਝੋਲੀ ਵਿੱਚ ਪੈ ਜਾਵੇਗਾ।